ਹੌਲੀ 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 ਕਰਕੇ ਇੱਕ ਇੱਕ, ਦੋ ਦੋ ਜਿਹੜੀਆਂ ਇੰਸਟੀਟਿਊਸ਼ਨਸ ਨੇਗੀਆਂ, ਜਿਹੜੀਆਂ ਸੰਸਥਾਵਾਂ ਨੇਗੀਆਂ, ਪਰ ਦੇਸ਼ ਦੇ ਅੰਦਰ ਕਰ ਰਹੀ ਹੈ। ਬਹੁਤ ਸਾਰੇ ਅਦਾਰੇ, ਲਗਭਗ ਪਿਛਲੇ ਸਮੇਂ ਦੇ ਦੌਰਾਨ 23 ਵੱਡੀਆਂ ਕੰਪਨੀਆਂ ਦਾ ਪ੍ਰਾਈਵੇਟਕਰਨ ਕੀਤਾ ਗਿਆ, ਦਾ ਨਿੱਜੀਕਰਨ ਕੀਤਾ ਗਿਆ। ਦੇਸ਼ ਦੇ ਅੰਦਰ ਵੱਡੀਆਂ ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ। ਕਿਉਂ ਕੀਤਾ ਗਿਆ? ਤਾਂ ਕਿ ਉੱਥੇ ਰਿਜ਼ਰਵੇਸ਼ਨ ਖਤਮ ਹੋ ਜਾਵੇ। ਬੇਸ਼ੱਕ ਦੇਸ਼ ਦੀ ਸਰਵਉੱਚ ਅਦਾਲਤ, ਬੇਸ਼ੱਕ ਦੇਸ਼ ਦੀ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਆ ਕਿ ਪ੍ਰਾਈਵੇਟ ਅਦਾਰਿਆਂ ਦੇ ਅੰਦਰ ਵੀ, ਆਊਟਸੋਰਸ ਦੇ ਅੰਦਰ ਵੀ, ਕੰਟਰੈਕਟ ਦੇ ਆਧਾਰ ਦੇ ਉੱਤੇ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਇਹ ਹਥਿਆਰ ਬਣਾ ਲਿਆ, ਬੀਜੇਪੀ ਨੇ ਹਥਿਆਰ ਬਣਾ ਲਿਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਪ੍ਰਾਈਵੇਟ ਕਰ ਦਿਓ, ਉਹਨਾਂ ਨੂੰ ਨਿੱਜੀਕਰਨ ਕਰ ਦਿਓ, ਤਾਂ ਕਿ ਉੱਥੇ ਜਿਹੜੇ ਗਰੀਬ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਕਾਸਟ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਟ੍ਰਾਈਬ ਦੇ ਬੱਚੇ ਉੱਥੇ ਜਾ ਕੇ ਛੋਟੀ ਮੋਟੀ ਨੌਕਰੀ ਲੈ ਕੇ ਆਪਣਾ ਪੇਟ ਪਾਲਦੇ ਨੇਗੇ, ਆਪਣਾ ਰੋਜ਼ਗਾਰ ਪ੍ਰਾਪਤ ਕਰਦੇ ਨੇਗੇ, ਆਪਣੇ ਪਰਿਵਾਰ ਨੂੰ ਪਾਲਦੇ ਨੇਗੇ, ਉਹਦੇ ਤੋਂ ਵੀ ਉਹ ਵਾਂਝੇ ਰਹਿ ਜਾਣ। ਸੋ ਕਿੱਡਾ ਵੱਡਾ ਡਿਸਕ੍ਰਿਮੀਨੇਸ਼ਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪਿਛਲੇ 10 ਸਾਲ 'ਚ ਕੀਤਾ ਔਰ ਲਗਾਤਾਰ ਇਹ ਟ੍ਰੈਂਡ ਜਾਰੀ ਹੈ। ਤੁਸੀਂ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ ਨੇ ਕਿਸ ਤਰ੍ਹਾਂ ਏਅਰ ਇੰਡੀਆ ਕੰਪਨੀ ਨੂੰ ਪ੍ਰਾਈਵੇਟ ਕੀਤਾ, ਕਿਸ ਤਰ੍ਹਾਂ ਵੱਡੀਆਂ ਵੱਡੀਆਂ ਕੰਪਨੀਆਂ, ਪੈਟਰੋਲੀਅਮ ਦੀਆਂ ਕੰਪਨੀਆਂ, ਕਿਸ ਤਰ੍ਹਾਂ ਐਲਆਈਸੀ ਵਰਗੀਆਂ, ਕਿਸ ਤਰ੍ਹਾਂ ਬੈਂਕਿੰਗ ਸੈਕਟਰ ਦਾ ਪ੍ਰਾਈਵੇਟ ਕਰਨ। ਇਹ ਸਾਰਾ ਪ੍ਰਾਈਵੇਟ ਕਰਨ ਜੋ ਹੋਇਆਗਾ ਪਿਛਲੇ ਲੰਬੇ ਅਰਸੇ ਦੌਰਾਨ, ਇਸੇ ਗੱਲ ਕਰਕੇ ਹੋਇਆਗਾ ਕਿ ਦੇਸ਼ ਦੇ ਅੰਦਰੋਂ ਰਿਜ਼ਰਵੇਸ਼ਨ ਜਿਹੜੀ ਆ ਉਹਨੂੰ ਖਤਮ ਕੀਤਾ ਜਾਵੇ। ਭਾਰਤੀ ਜਨਤਾ ਪਾਰਟੀ ਦੀ ਪਿੱਛੇ ਜੇ ਹੱਦ ਹੋ ਗਈ, ਭਾਰਤੀ ਜਨਤਾ ਪਾਰਟੀ ਨੇ ਹੱਦ ਕਰਤੀ ਕਿ ਜਦੋਂ ਇੱਕ ਬੈਕਡੋਰ ਐਂਟਰੀ, ਯਾਨੀ ਕਿ ਲੇਟਰਲ ਐਂਟਰੀ ਜਿਹਨੂੰ ਕਹਿੰਦੇ ਆ, ਉਹ ਆਈਏਐਸ ਦੇ ਅੰਦਰ ਸੀਨੀਅਰ ਪੋਸਟਾਂ ਦੇ ਉੱਤੇ ਅਧਿਕਾਰੀਆਂ ਨੂੰ ਕਿਵੇਂ ਤਾਇਨਾਤ ਕਰਨਾ। ਇਹ ਹੱਦ ਆ ਮੈਂ ਸਮਝਦਾ ਦੇਸ਼ ਦੇ ਅੰਦਰ ਇਹ ਹੱਦ ਆ ਕਿ ਜਦੋਂ ਸੀਨੀਅਰ ਪੋਸਟਾਂ ਦੇ ਉੱਤੇ ਆਈਏਐਸ ਬਣਾ ਕੇ ਸਿਰਫ ਇੱਕ ਇੰਟਰਵਿਊ ਲੈ ਕੇ ਕਿ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਇੱਕ ਇੰਟਰਵਿਊ ਲਊਗਾ ਔਰ ਇੰਟਰਵਿਊ ਲੈ ਕੇ ਜਿਹੜਾ ਉਹਦੀ ਸਿਲੈਕਸ਼ਨ ਹੋ ਜੂਗੀ। ਆ ਲੇਟਰਲ ਐਂਟਰੀ ਦਾ ਨਾਮ ਦੇਤਾ ਔਰ ਲਗਭਗ 63 ਲੋਕਾਂ ਦੀ ਭਰਤੀ ਇਸ ਦੇ ਵਿੱਚ ਹੋਈ ਔਰ ਜਿਹਦੇ ਵਿੱਚ ਰਿਜ਼ਰਵੇਸ਼ਨ ਦਾ ਕੋਈ ਵੀ ਪ੍ਰਾਵਧਾਨ ਨਹੀਂ ਕੀਤਾ ਗਿਆ।
ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਡਿਜ਼ਾਈਨ ਬਣਾਉਂਦੀ ਆ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਲਿਤਾਂ ਦੇ ਖਿਲਾਫ, ਸ਼ਡਿਊਲ ਕਾਸਟ ਦੇ ਖਿਲਾਫ, ਸ਼ਡਿਊਲ ਟ੍ਰਾਈਬ ਦੇ ਖਿਲਾਫ ਇੱਕ ਡਿਜ਼ਾਈਨ, ਇੱਕ ਸਾਜ਼ਿਸ਼ ਰਚਦੀ ਆ ਕਿ ਵੱਡੀਆਂ ਪੋਸਟਾਂ ਤੋਂ, ਜਿੱਥੇ ਜਾ ਕੇ ਮੈਂ ਸਮਝਦਾ ਪਾਲਿਸੀ ਮੈਟਰ ਆਉਂਦੇ ਨੇ, ਜਿੱਥੇ ਪਾਲਿਸੀਆਂ ਬਣਦੀਆਂ ਡਿਪਾਰਟਮੈਂਟ ਦੀਆਂ, ਉਹਦੇ ਵਿੱਚੋਂ ਕਿਸ ਤਰ੍ਹਾਂ ਦਲਿਤਾਂ ਨੂੰ ਬਾਹਰ ਕੱਢਣਾ ਗਾ, ਕਿਸ ਤਰ੍ਹਾਂ ਐਸਸੀ ਐਸਟੀ ਨੂੰ ਬਾਹਰ ਕੱਢਣਾ ਗਾ, ਇਹਦੇ ਲਈ ਵੱਡੀ ਸਾਜ਼ਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਦੇਸ਼ ਦੀ ਰਚੀ ਔਰ 63 ਪੋਸਟਾਂ ਬਣਾ ਕੇ ਕੁਝ ਲੋਕਾਂ ਨੂੰ ਉੱਥੇ ਅਪੁਆਇੰਟ ਕੀਤਾ ਗਿਆ, ਲਾਇਆ ਗਿਆ, ਤਾਂ ਕਿ ਕੋਈ ਸਾਜ਼ਿਸ਼ ਰਚੀ ਜਾਵੇ, ਤਾਂ ਕਿ ਪਾਲਿਸੀ ਮੈਟਰ ਦੇ ਅੰਦਰ ਇਹ ਲੋਕ ਕੰਮ ਕਰਨਗੇ, ਤਾਂ ਕਿ ਬਿਲਕੁਲ ਹੀ ਜਿਹੜਾ ਦਲਿਤਾਂ ਨੂੰ ਹੋਰ ਇੱਕ ਮੈਂ ਸਮਝਦਾ ਜਿਹੜਾ ਸਮਾਜਿਕ ਗੈਰ ਬਰਾਬਰੀ ਦਾ ਸਿਧਾਂਤ ਆ, ਉਹਦੇ ਉੱਤੇ ਖੜਾ ਰੱਖਿਆ ਜਾਵੇ ਤਾਂ ਕਿ ਉਹ ਬਰਾਬਰ ਨਾ ਹੋ ਸਕਣ। ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਸੋਚ ਸੀ, ਉਹਨਾਂ ਨੇ ਸੰਵਿਧਾਨ ਦੇ ਅੰਦਰ ਲਿਖਿਆ ਗਿਆ ਕਿ ਸਾਰੇ ਲੋਕ ਜੋ ਦੁਨੀਆ ਤੇ ਪੈਦਾ ਹੁੰਦੇ ਨੇ, ਧਰਤੀ ਤੇ ਪੈਦਾ ਹੁੰਦੇ ਨੇ, ਸਾਰੇ ਬਰਾਬਰ ਨੇ। ਉਹਨਾਂ ਦੇ ਨਾਲ ਨਾ ਐਜੂਕੇਸ਼ਨ ਦੇ ਅੰਦਰ, ਨਾ ਐਮਪਲੋਇਮੈਂਟ ਦੇ ਅੰਦਰ ਡਿਸਕ੍ਰਿਮੀਨੇਸ਼ਨ ਨਾ ਕੀਤਾ ਜਾਵੇ। ਇਹਦੇ ਪ੍ਰਬੰਧ ਜਿਹੜੇ ਨੇਗੇ ਉਹ ਸੰਵਿਧਾਨ ਦੇ ਅੰਦਰ ਹੋਏ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ 63 ਪੋਸਟਾਂ ਭਰ ਕੇ ਇਸ ਗੱਲ ਦਾ ਸਬੂਤ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੰਵਿਧਾਨ ਦੇ ਅਗੇਂਸਟ ਆ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਰਚਿਤ ਸੰਵਿਧਾਨ ਦੇ ਵਿਰੁੱਧ ਆ, ਉਹ ਦਲਿਤਾਂ ਦੇ ਵਿਰੁੱਧ ਆ, ਉਹ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਦੇ ਵਿਰੁੱਧ ਆ। ਔਰ ਉਸ ਤੋਂ ਬਾਅਦ ਹੁਣੀ ਰੀਸੈਂਟਲੀ 45 ਪੋਸਟਾਂ, 45 ਪੋਸਟਸ ਜਿਹੜੀਆਂ ਨੇ, ਉਹਨਾਂ ਦੀ ਐਡਵਰਟਾਈਜ਼ਮੈਂਟ ਕੀਤੀ ਗਈ। ਪਰ ਲੇਕਿਨ ਜਦੋਂ ਦੇਖਿਆ ਕਿ ਦੇਸ਼ ਦੇ ਚਾਰ ਵੱਡੇ ਰਾਜਾਂ ਦੇ ਅੰਦਰ ਇਲੈਕਸ਼ਨ ਹੋ ਰਹੀ ਹੈ, ਚਾਰ ਵੱਡੇ ਰਾਜ ਝਾਰਖੰਡ, ਮਹਾਰਾਸ਼ਟਰ, ਜੰਮੂ ਕਸ਼ਮੀਰ, ਹਰਿਆਣਾ, ਚਾਰ ਵੱਡੇ ਰਾਜ ਨੇ। ਖਾਸ ਕਰਕੇ ਜੇ ਮੈਂ ਝਾਰਖੰਡ ਦੀ ਗੱਲ ਕਰਾਂ, ਮਹਾਰਾਸ਼ਟਰ ਦੀ ਗੱਲ ਕਰਾਂ, ਤਾਂ ਸ਼ਡਿਊਲ ਟ੍ਰਾਈਬਸ, ਸ਼ਡਿਊਲ ਕਾਸਟ, ਹਰਿਆਣਾ ਦੀ ਗੱਲ ਕਰਾਂ, ਸ਼ਡਿਊਲ ਟ੍ਰਾਈਬ, ਸ਼ਡਿਊਲ ਕਾਸਟ ਦੀ ਗਿਣਤੀ ਜਿਹੜੀ ਆ ਵੱਡੇ ਪੱਧਰ ਤੇ ਉੱਥੇ ਵਿਰੋਧ ਹੋ ਜਾਊਗਾ। ਤਾਂ ਹੁਣ ਮੈਂ ਸਮਝਦਾ ਟੈਂਪਰੇਰੀ ਤੌਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇਹ ਨੋਟੀਫਿਕੇਸ਼ਨ ਵਾਪਸ ਲਿਆ। ਪਰ ਲੇਕਿਨ ਇਹ ਸਾਰੇ ਸ਼ੜਯੰਤਰ ਦੇ ਪਿੱਛੇ ਇੱਕ ਗੱਲ ਸਾਫ਼ ਆ, ਇੱਕ ਗੱਲ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਗਿਆ, ਉਹ ਸੰਵਿਧਾਨ ਦੇ ਖਿਲਾਫ ਲਗਾਤਾਰ ਸਾਜ਼ਿਸ਼ਾਂ ਰਚ ਰਹੀ ਆ। ਲਗਾਤਾਰ ਚਾਹੇ ਰਿਜ਼ਰਵੇਸ਼ਨ ਖਤਮ ਕਰਨ ਦੀ ਗੱਲ ਆ, ਚਾਹੇ ਪ੍ਰਾਈਵੇਟ ਕਰਨ ਦੀ ਗੱਲ ਆ, ਚਾਹੇ ਨਿੱਜੀਕਰਨ ਕਰਨ ਦੀ ਗੱਲ ਆ, ਇਹ ਸਾਰਾ ਤੋਂ ਸਾਫ਼ ਹੁੰਦਾਗਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸ਼ਡਿਊਲ ਕਾਸਟ ਦੇ ਨਾਲ, ਸ਼ਡਿਊਲ ਟ੍ਰਾਈਬ ਦੇ ਨਾਲ ਧੋਖਾ ਕਰ ਰਹੀ ਆ। ਉਹਨਾਂ ਨੂੰ ਬਣਦਾ ਅਧਿਕਾਰ ਜੋ ਸੰਵਿਧਾਨ 'ਚ ਮਿਲਿਆ ਹੋਇਆਗਾ, ਉਹਨੂੰ ਖਤਮ ਕਰਨ ਦੇ ਲਈ ਕੋਝੀ ਚਾਲਾਂ ਦੇ ਲਈ ਚੱਲ ਰਹੀ ਆ। ਅਸੀਂ ਇਸ ਗੱਲ ਦਾ ਪੁਰਜ਼ੋਰ ਵਿਰੋਧ ਕਰਦੇ ਆ। ਅਸੀਂ ਕਹਿੰਦੇ ਆ, ਆਮ ਆਦਮੀ ਪਾਰਟੀ ਇਸ ਗੱਲ ਦੀ ਮੰਗ ਕਰਦੀ ਆ ਕਿ ਜਿਹੜੀ ਲੇਟਰਲ ਐਂਟਰੀ ਆ, ਤੁਰੰਤ ਬੰਦ ਕੀਤੀ ਜਾਵੇ। ਤੁਰੰਤ ਜਿਹੜੀਆਂ ਪੋਸਟਾਂ ਆਈਏਐਸ ਦੇ ਅੰਦਰ, ਆਈਪੀਐਸ ਦੇ ਅੰਦਰ ਜਾਂ ਹੋਰ ਵੱਡੀਆਂ ਸਿਵਲ ਸਰਵਿਸਿਜ਼ ਨੇ ਜਿਹੜੀਆਂ, ਉਹਨਾਂ ਉੱਤੇ ਸਾਰੀਆਂ ਪੋਸਟਾਂ ਦੇ ਉੱਤੇ ਤੁਰੰਤ ਜੋ ਬਣਦੀ ਰਿਜ਼ਰਵੇਸ਼ਨ ਆ, ਉਹਦੇ ਹਿਸਾਬ ਨਾਲ ਸਪੈਸ਼ਲ ਜਿਹੜਾ ਬੈਕਲੌਗ ਡਰਾਈਵ ਚਲਾ ਕੇ ਜਿਹੜਾ ਬੈਕਲੌਗ ਪੈਂਡਿੰਗ ਪਿਆਗਾ, ਉਹ ਸਾਰੀਆਂ ਅਸਾਮੀਆਂ ਜਿਹੜੀਆਂ ਤੁਰੰਤ ਭਰ ਕੇ ਦੇਸ਼ ਦੇ ਦਲਿਤ ਲੋਕਾਂ ਦੇ ਨਾਲ, ਦੇਸ਼ ਦੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਦੇ ਨਾਲ ਇਨਸਾਫ ਕੀਤਾ ਜਾਵੇ। ਹੁਣ ਇਹ ਅੰਕੜਾ ਜਾਰੀ ਹੋਇਆ ਕਿ ਦੇਸ਼ ਦੇ ਅੰਦਰ ਲਗਭਗ 9,64,000 ਤੋਂ ਉੱਪਰ ਪੋਸਟਾਂ, 9,64,000 ਤੋਂ ਉੱਪਰ ਪੋਸਟਾਂ ਸਰਕਾਰੀ ਅਦਾਰਿਆਂ ਦੇ ਅੰਦਰ, ਸਰਕਾਰੀ ਅਦਾਰਿਆਂ ਦੇ ਅੰਦਰ 9,64,000 ਤੋਂ ਉੱਪਰ ਪੋਸਟਾਂ ਖਾਲੀ ਪਈਆਂ ਨੇ, ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਸਾਡੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਜਾਂ ਬੈਕਵਰਡ ਕਲਾਸ ਦੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਮਿਲਣਾ ਸੀ। ਇਹ ਲਗਾਤਾਰ ਪੋਸਟਾਂ ਨਾ ਭਰਨਾ ਵੀ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਐਸਸੀ ਐਸਟੀ ਲੋਕਾਂ ਦੇ ਨਾਲ ਧੋਖਾ ਕਰ ਰਹੀ ਹੈ। ਜੋ ਸੰਵਿਧਾਨ ਦੇ ਅੰਦਰ ਪ੍ਰੋਟੈਕਸ਼ਨ ਗ੍ਰਾਂਟ ਕੀਤੀ ਗਈ ਆ, ਜੋ ਸੰਵਿਧਾਨ ਦੇ ਅੰਦਰ ਰਾਈਟ ਦਿੱਤਾ ਗਿਆ ਗਾ ਗਰੀਬ ਲੋਕਾਂ ਨੂੰ, ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਸੋ ਮੈਂ ਅੱਜ ਜੋ ਡਰਾਈਵ ਭਾਰਤੀ ਜਨਤਾ ਪਾਰਟੀ ਨੇ ਆਪਣੀ ਮੁਹਿੰਮ ਚਲਾਈ ਹੈ, ਮੈਂ ਸਾਰੇ ਪੰਜਾਬ ਦੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਨੂੰ ਅਪੀਲ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੀ ਇਸ ਡਰਾਈਵ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ। ਜਦੋਂ ਵੀ ਕੋਈ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਘਰ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਉਹਨਾਂ ਦੀ ਮੈਂਬਰਸ਼ਿਪ ਕਰਨ ਲਈ ਆਉਂਦਾ ਤਾਂ ਤੁਰੰਤ ਉਹਦਾ ਬਾਈਕਾਟ ਕੀਤਾ ਜਾਵੇ, ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਦੇ ਅਗੇਂਸਟ ਆ, ਸੰਵਿਧਾਨ ਦੀ ਸਪਿਰਿਟ ਦੇ ਅਗੇਂਸਟ ਆ। ਜੋ ਰਿਜ਼ਰਵੇਸ਼ਨ ਇਸ ਗੱਲ ਕਰਕੇ ਮਿਲੀ ਸੀ ਕਿ ਇਹਨਾਂ ਲੋਕਾਂ ਦੇ ਨਾਲ ਸੋਸ਼ਲੀ ਡਿਸਕ੍ਰਿਮੀਨੇਸ਼ਨ ਹੁੰਦਾਗਾ, ਉਹਨੂੰ ਖਤਮ ਕਰਨਾਗਾ। ਪਰ ਲੇਕਿਨ ਅੱਜ ਵੀ 21ਵੀਂ ਸਦੀ ਦੇ ਵਿੱਚ ਵੀ ਆ ਕੇ ਭਾਰਤੀ ਜਨਤਾ ਪਾਰਟੀ ਦੀ ਉਹੀ ਸੋਚ ਆ ਜਿਹੜੀ ਸਦੀਆਂ ਪੁਰਾਣੀ ਸੀ, ਕਿਉਂਕਿ ਇਹਦੇ ਪਿੱਛੇ ਆਰਐਸਐਸ ਜਿਹੜੀ ਆ ਉਹ ਕੰਮ ਕਰ ਰਹੀ ਆ। ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਖਾਸ ਕਰਕੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਲੋਕਾਂ ਨੂੰ ਅਪੀਲ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਇਸ ਡਰਾਈਵ ਦਾ ਪੁਰਜ਼ੋਰ ਵਿਰੋਧ ਕੀਤਾ ਜਾਵੇ ਔਰ ਕੋਈ ਵੀ ਇਹਦਾ ਮੈਂਬਰ ਨਾ ਬਣਾਇਆ ਜਾਵੇ। ਔਰ ਮੈਂ ਬੇਨਤੀ ਕਰੂੰਗਾ ਸਾਡੇ ਸਾਥੀ ਹਰਭਜਨ ਸਿੰਘ ਵੀਟੀਓ ਜੀ ਨੂੰ ਕਿ ਉਹ ਵੀ ਤੁਹਾਡੇ ਨਾਲ ਮੁਖਾਤਬ ਹੋਣ। ਹਰਭਜਨ ਸਿੰਘ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤੇ ਮੈਂ ਸਵਾਗਤ ਕਰਦਾ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਇਸ ਪ੍ਰੈਸ ਕਾਨਫਰੰਸ ਵਾਸਤੇ ਕੱਢਿਆ। ਜਿਵੇਂ ਕਿ ਸਤਿਕਾਰਯੋਗ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਜੋ ਸਾਡਾ ਸੰਵਿਧਾਨ ਬਣਾਇਆ ਸੀਗਾ, ਉਹ ਇੱਕ ਸਮਾਨਤਾ ਸਥਾਪਿਤ ਕਰਨ ਵਾਸਤੇ, ਇਕੁਅਲ ਸਮਾਜ ਸਿਰਜਣ ਵਾਸਤੇ ਉਹਦੇ ਵਿੱਚ ਪ੍ਰੋਵੀਜ਼ਨਸ ਪਾਈਆਂ ਗਈਆਂ ਸੀਗੀਆਂ, ਉਹਦੇ ਅਨੁਛੇਦ ਬਣਾਏ ਗਏ ਸੀਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇੱਕ ਪਲਾਨਡ, ਇੱਕ ਡਿਜ਼ਾਈਨਡ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਹੌਲੀ ਹੌਲੀ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਉੱਤੇ ਤੁਲੀ ਹੋਈ। ਹਰ ਇਹਨਾਂ ਦਾ ਐਕਟ ਜਿਹੜਾ ਇਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਸੰਵਿਧਾਨ ਇਹਨੂੰ ਜਿਹੜਾ ਉਹ ਬਦਲ ਦਿੱਤਾ ਜਾਵੇ ਔਰ ਜੋ ਸੁੱਖ ਸਹੂਲਤਾਂ, ਜੋ ਕੋਈ ਫੈਸਿਲਿਟੀਜ਼ ਇਸ ਸੰਵਿਧਾਨ ਦੇ ਰਾਹੀਂ ਗਰੀਬ ਜਨਤਾ ਨੂੰ, ਅਨੁਸੂਚਿਤ ਜਾਤੀਆਂ ਨੂੰ, ਅਨੁਸੂਚਿਤ ਜਨਜਾਤੀਆਂ ਨੂੰ, ਕੋਈ BC ਵਰਗ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ। ਸੋ ਇਹਨਾਂ ਨੇ ਇਸ ਵਾਰੀ ਜਿਹੜੀ ਹੁਣੇ ਚੋਣ ਹੋ ਕੇ ਹਟੀ ਆ ਲੋਕ ਸਭਾ ਦੀ, ਉਹਦੇ ਵਿੱਚ ਵੀ ਕਿਹਾ ਸੀਗਾ 400 ਤੋਂ ਪਾਰ ਜਾਵਾਂਗੇ। ਮੈਂ ਇਹ ਦਾਅਵੇ ਨਾਲ ਕਹਿੰਦਾ, ਜੇ 300 ਤੋਂ ਪਾਰ ਵੀ ਚਲੇ ਜਾਂਦੇ ਤੇ ਹੁਣ ਤੱਕ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਕਰ ਦੇਣੀ ਸੀਗੀ। ਇਹ ਤੇ ਸਲਾਮ ਆ ਭਾਰਤ ਦੇ ਲੋਕਾਂ ਨੂੰ, ਜਿਨ੍ਹਾਂ ਨੇ ਇਹਨਾਂ ਨੂੰ 240 ਤੱਕ ਹੀ ਸਿਮਟ ਕੇ ਰੱਖ ਦਿੱਤਾ ਔਰ ਇਹ ਆਪਣੀ ਡਰਾਈਵ ਦੇ ਵਿੱਚ ਸਫਲ ਨਹੀਂ ਹੋ ਸਕੇ। ਅੱਜ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਨਵੇਂ ਢੰਗ ਜਿਹੜੇ ਨੇ ਉਹ ਲੱਭ ਰਹੇ ਨੇ। ਸਭ ਤੋਂ clear cut example lateral entry ਦੀ ਆ, ਜਿਹਦੇ ਰਾਹੀਂ UPSC ਇੱਕ ਐਗਜ਼ਾਮ ਲੈਂਦੀ ਆ। ਉਹਦੇ ਵਿੱਚ ਪ੍ਰੀਲਿਮ ਐਗਜ਼ਾਮ ਹੁੰਦੇ ਨੇ, ਪ੍ਰੀਲਿਮਿਨਰੀ ਹੁੰਦੇ ਨੇ, ਮੇਨਸ ਹੁੰਦੇ ਨੇ, ਕਈ ਤਰ੍ਹਾਂ ਦੇ ਉਹਦੇ ਵਿੱਚ ਜਿਹੜੀ ਆ ਉਹ ਸਕਰੀਨਿੰਗ ਹੁੰਦੀ ਆ। ਪਰ ਭਾਰਤੀ ਜਨਤਾ ਪਾਰਟੀ ਨੇ ਜੁਆਇੰਟ ਸੈਕਟਰੀ ਲੈਵਲ ਦੀਆਂ, ਡਾਇਰੈਕਟਰ ਲੈਵਲ ਦੀਆਂ 63 ਪੋਸਟਾਂ ਜਿਹੜੀਆਂ ਸੀਗੀਆਂ ਉਹ ਬਿਨਾਂ ਕਿਸੇ ਰਿਜ਼ਰਵੇਸ਼ਨ ਦਿੱਤਿਆਂ ਫਿਲ ਕਰ ਲਈਆਂ, ਕਿਉਂਕਿ ਜੇ ਲੈਟਰਲ ਐਂਟਰੀ ਨਾ ਹੋਵੇ ਤੇ ਇਹਦੀ ਰਿਕਰੂਟਮੈਂਟ ਆ ਇਹ ਥਰੂ UPSC ਹੋਣੀ ਔਰ UPSC ਦੇ ਥਰੂ ਰਿਕਰੂਟਮੈਂਟ ਹੋਏਗੀ ਤੇ ਉੱਥੇ ਰਿਜ਼ਰਵੇਸ਼ਨ ਦੇ ਬੈਨੀਫਿਟਸ ਦੇਣੇ ਪੈਣੇ ਨੇ। ਸੋ ਇਹ ਰਾਹ ਲੱਭ ਲਿਆ ਕਿ ਆਪਾਂ ਲੈਟਰਲ ਐਂਟਰੀ ਕਰ ਲੈਨੇ ਆ, ਇਹਦੇ ਵਿੱਚ ਰਿਜ਼ਰਵੇਸ਼ਨ ਦੇਣ ਦੀ ਕੋਈ ਲੋੜ ਨਹੀਂ। 63 ਸੀਟਾਂ ਭਰ ਲਈਆਂ। ਬੜੇ ਦੁੱਖ ਦੀ ਗੱਲ ਆ ਕਿ 63 ਸੀਟਾਂ ਦੇ ਵਿੱਚ ਸਾਡੇ SC and ST ਜਿੰਨੇ ਵੀ ਲੋਕ ਨਿਯੁਕਤ ਹੋਣੇ ਸੀਗੇ, ਉਹ ਸਾਰੇ ਇਹਦੇ ਤੋਂ ਬਾਹਰ ਹੋ ਗਏ। ਹੁਣ ਫੇਰ ਡਰਾਈਵ ਚਲਾ ਦਿੱਤੀ, 45 ਸੀਟਾਂ ਹੋਰ ਜਿਹੜੀਆਂ ਸੀਗੀਆਂ ਲੈਟਰਲ ਸਾਈਡਵੇ ਜਿਹੜੀ ਐਂਟਰੀ ਆ ਉਹਦੇ ਰਾਹੀਂ ਭਰਨ ਦੀ ਜਿਹੜੀ ਆ ਕੋਸ਼ਿਸ਼ ਕਰ ਦਿੱਤੀ ਗਈ। ਪਰ ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਕੀਤਾ, ਇੰਡੀਆ ਅਲਾਇੰਸ ਨੇ ਵਿਰੋਧ ਕੀਤਾ ਔਰ ਇਹਨਾਂ ਨੂੰ ਮਜਬੂਰਨ ਇਹ 45 ਜਿਹੜੀਆਂ ਸੀਟਾਂ ਐਡਵਰਟਾਈਜ਼ ਕੀਤੀਆਂ ਸੀਗੀਆਂ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ। ਔਰ ਇਹ ਨਹੀਂ ਹੈ ਕਿ ਦਿਲੋਂ ਚਾਹੁੰਦੇ ਸੀਗੇ ਕਿ ਇਹ 45 ਸੀਟਾਂ ਜਿਹੜੀਆਂ ਨੇ ਇਹ ਵਾਪਸ ਲਈਆਂ ਜਾਣ, ਦਿਲੋਂ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਦੇ ਸਾਹਮਣੇ ਇਸ ਵੇਲੇ ਮਜਬੂਰੀ ਬਣ ਗਈ ਕਿ ਮੇਜਰ ਸਟੇਟਸ ਜਿਹੜੀਆਂ ਨੇ, ਉਹਨਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ ਔਰ ਉਹਨਾਂ ਦੇ ਵਿੱਚ ਐਸਸੀ ਐਸਟੀ ਪਾਪੂਲੇਸ਼ਨ ਬਹੁਤ ਜ਼ਿਆਦੀ ਆ, ਔਰ ਜੇਕਰ ਇਹ ਵਿਰੋਧ ਵੱਧ ਗਿਆ ਤੇ ਫਿਰ ਜਿਹੜੀਆਂ ਚਾਰ ਸਟੇਟਾਂ ਦੇ ਵਿੱਚ ਚੋਣਾਂ ਹੋਣੀਆਂ ਸੀਗੀਆਂ, ਉਹਦੇ ਚੋਂ ਭਾਰਤੀ ਜਨਤਾ ਪਾਰਟੀ ਦਾ ਖਾਤਮਾ ਹੋਣਾ ਸੀਗਾ। ਇਹ ਇੱਕੋ ਇੱਕ ਰੀਜ਼ਨ ਆ ਜਿਹਦੇ ਕਰਕੇ ਇਹ 45 ਸੀਟਾਂ ਤੋਂ ਲੇਟਰਲ ਜਿਹੜੀ ਆ ਐਂਟਰੀ, ਇਹਨੂੰ ਫॉर the time being ਵਾਪਸ ਲਿਆ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਨੀਅਤ ਆ ਵਾਪਸ ਲੈਣ ਦੀ, ਨੀਅਤ ਕੋਈ ਨਹੀਂ ਆ ਵਾਪਸ ਲੈਣ ਦੀ। ਇਸ ਵੇਲੇ ਮਜਬੂਰੀ ਬਣ ਗਈ ਆ ਇਹਨਾਂ ਦੀ ਕਿ ਅਸੀਂ ਉਹ ਸੀਟਾਂ ਜਿਹਦੇ ਦੇ ਉੱਤੇ ਜਿਹੜੀ ਐਡਵਰਟਾਈਜ਼ਮੈਂਟ ਦਿੱਤੀ ਆ, ਉਹਨੂੰ ਵਾਪਸ ਲਈਏ। ਸੋ ਅਸੀਂ ਇਸ ਬੀਜੇਪੀ ਦੀ ਸੰਵਿਧਾਨ ਵਿਰੋਧੀ ਨੀਤੀ ਦਾ, ਰੈਜ਼ਰਵੇਸ਼ਨ ਵਿਰੋਧੀ ਨੀਤੀ ਦਾ ਪੁਰਜ਼ੋਰ ਖੰਡਨ ਕਰਦੇ ਆ, ਵਿਰੋਧ ਕਰਦੇ ਆ। ਅੱਜ ਸੱਦਾ ਦਿੰਦੇ ਆ ਹਰ ਐਸਸੀ ਐਸਟੀ ਕਮਿਊਨਿਟੀ ਦੇ ਹਰ ਮੈਂਬਰ ਨੂੰ, ਉਹ ਲੋਕ ਜਿਹੜੇ ਗਰੀਬ ਨੇ, ਜਿਨ੍ਹਾਂ ਨੂੰ ਅੱਜ ਤੱਕ ਉਹਨਾਂ ਦੇ ਹੱਕ ਨਹੀਂ ਮਿਲੇ, ਜਿਨ੍ਹਾਂ ਦੇ ਨਾਲ ਸਮਾਜਿਕ ਵਿਤਕਰਾ, ਆਰਥਿਕ ਵਿਤਕਰਾ ਬੜੇ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ, ਉਹ ਬੀਜੇਪੀ ਦੀ ਇਸ ਕੋਝੀ ਚਾਲ ਨੂੰ ਸਮਝਣ ਔਰ ਇਹਨਾਂ ਦਾ ਡਟ ਕੇ ਵਿਰੋਧ ਕਰਨ, ਤਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਸੀਗਾ, ਜੋ ਉਸ ਸੰਵਿਧਾਨ ਦੀ ਆਤਮਾ ਕਹਿੰਦੀ ਆ ਕਿ ਇਸ ਦੇਸ਼ ਦਾ ਹਰ ਵਸਨੀਕ ਜਿਹੜਾ ਆ, ਉਹ ਬਰਾਬਰਤਾ ਦਾ ਹੱਕਦਾਰ ਆ, ਇੱਕ ਬਰਾਬਰਤਾ ਵਾਲੀ ਜ਼ਿੰਦਗੀ ਜਿਹੜੀ ਆ ਉਹ ਜਿਉਣੀ ਚਾਹੁੰਦਾ ਆ। ਸੋ ਇਸ ਕਰਕੇ ਅਸੀਂ ਇਹ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵਾਂਗੇ। ਜਿੱਥੇ ਜਿੱਥੇ ਵੀ ਇਹ ਜਿਹੜੀ ਹੋ ਰਹੀ ਆ, ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ, ਉਹਦਾ ਅਸੀਂ ਖੰਡਨ ਕਰਦੇ ਆ ਔਰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਇਸ ਚੀਜ਼ ਦਾ ਜਿਹੜਾ ਆ, ਇਹ ਰੈਜ਼ਰਵੇਸ਼ਨ ਵਿਰੋਧੀ ਨੀਤੀ ਜਿਹੜੀ ਬੀਜੇਪੀ ਨੇ ਅਪਣਾਈ ਆ, ਇਹਦਾ ਖੰਡਨ ਕੀਤਾ ਜਾਵੇ।
ਮੈਂ ਬੇਨਤੀ ਕਰੂੰਗਾ ਲਾਲਚੰਦ ਕਟਾਰੂਚੱਕ ਜੀ ਕਿ ਉਹ ਵੀ।
ਬਹੁਤ ਹੀ ਸਤਿਕਾਰਯੋਗ ਮੇਰੇ ਮੀਡੀਆ ਦੇ ਕਰਮਚਾਰੀ ਸਾਥੀ ਔਰ ਪੰਜਾਬ ਦੇ ਸਾਡੇ ਸਰਮੌਰ ਆਗੂ ਹਰਪਾਲ ਸਿੰਘ ਚੀਮਾ ਜੀ, ਵੀਡੀਓ ਸਾਹਿਬ ਔਰ ਪਵਨ ਟੀਨੂ ਜੀ, ਬਹੁਤ ਕੁਝ ਸਪਸ਼ਟ ਕੀਤਾ ਜਾ ਚੁੱਕਿਆ ਤੁਹਾਡੇ ਸਾਹਮਣੇ ਅੱਜ ਦੀ ਪੀਸੀ ਦਾ ਜਿਹੜਾ ਕੰਟੈਂਟ ਹੈਗਾ। ਸੋ ਮੈਂ ਇਹ ਕਹਿ ਸਕਦਾ ਕਿ ਇਸ ਦੇਸ਼ ਦੇ ਅੰਦਰ ਇੱਕ ਮਨੁਵਾਦੀ ਵਿਚਾਰਧਾਰਾ, ਜਿਸ ਵਿਚਾਰਧਾਰਾ ਦੇ ਵਿੱਚੋਂ ਨਿਕਲਦਾ ਢੋਲ, ਗਵਾਰ, ਪਸ਼ੂ, ਸੂਦਰ, ਨਾਰੀ, ਇਹ ਸਭ ਕਾਰਨ ਕਿਰਦਾਰ। ਸੋ ਸਮੇਂ-ਸਮੇਂ ਦੇ ਉੱਤੇ ਇਸ ਦੇਸ਼ ਦੇ ਅੰਦਰ ਨਾਟ ਏ ਸਿੰਗਲ ਦਲਿਤ, ਐਸਸੀ ਐਸਟੀ ਸਮਾਜ, ਪਛੜਾ ਸਮਾਜ, ਬਲਕਿ ਜਿਹੜੀ ਨਾਗਪੁਰ ਦੀ ਵਿਚਾਰਧਾਰਾ ਆ, ਉਹ ਐਂਟੀ ਵੂਮਨ ਵੀ ਹੈ। ਸੋ ਇਸੇ ਕਰਕੇ ਜਦੋਂ ਹਾਥਰਸ ਦੇ ਅੰਦਰ ਬੱਚੀਆਂ ਦੇ ਉੱਤੇ ਜ਼ਬਰ ਹੁੰਦਾ, ਤਾਂ ਮੈਂ ਕਹਿ ਸਕਦਾ ਕਿ ਜਿਹੜੇ ਖਾਸ ਕਰਕੇ ਬੀਜੇਪੀ ਸ਼ਾਸਿਤ ਰਾਜ ਨੇ, ਤੁਸੀਂ ਦੇਖਿਆ ਉੱਥੇ ਕਿੱਦਾਂ ਸਮੇਂ-ਸਮੇਂ ਦੇ ਉੱਤੇ ਔਰਤਾਂ ਦੇ ਉੱਤੇ, ਬੱਚੀਆਂ ਦੇ ਉੱਤੇ ਔਰ ਦਲਿਤਾਂ ਦੇ ਉੱਤੇ ਜਿਹੜੇ ਅਤਿਆਚਾਰਾਂ ਦੀਆਂ ਘਿਨਾਉਣੀਆਂ ਤਸਵੀਰਾਂ ਜਿਹੜੀਆਂ ਗੱਲਾਂ ਬਾਹਰ ਆਉਂਦੀਆਂ ਨੇ। ਸੋ ਤੁਸੀਂ ਥੋੜਾ ਜਿਹਾ ਹੋਰ ਚਲੇ ਜਾਓ, ਵਿਸ਼ੇਸ਼ ਤੌਰ ਤੇ ਜਦੋਂ ਦੀ ਬੀਜੇਪੀ ਸੱਤਾ ਤੇ ਆਈ ਹੈ ਕੇਂਦਰ ਦੇ ਅੰਦਰ, ਔਰ ਕਿਸ ਤਰ੍ਹਾਂ 2018 ਦੇ ਅੰਦਰ SC ST act ਨੂੰ ਡਿਲੀਟ ਕਰਨ ਦਾ ਇੱਕ ਹੰਭਲਾ ਮਾਰਿਆ ਗਿਆ, ਜਿਹੜੇ ਕੰਮ ਸਰਕਾਰ ਖੁਦ ਕਰਨ 'ਚ ਜੋਖਮ ਸਮਝਦੀ। ਸੋ ਅੱਜ ਵੀ ਜਿਹੜਾ ਲੈਟਰਲ ਐਂਟਰੀ ਦਾ ਸਵਾਲ ਹੈ, ਇਹ ਜਿਹੜਾ ਸਰਕਾਰ ਨੇ ਥੁੱਕ ਕੇ ਚੱਟਿਆ ਆ, ਮੈਂ ਸਮਝਦਾ ਕਿ ਭਾਰਤ ਦੇ ਵਿਪਕਸ਼ ਨੇ, ਜਿਹੜਾ ਇੰਡੀਆ ਗਠਬੰਧਨ ਨੇ ਇਹਦੇ ਉੱਤੇ ਆਵਾਜ਼ ਬੁਲੰਦ ਕੀਤੀ ਆ। ਅੱਜ ਦੇਸ਼ ਦੇ ਅੰਦਰ ਭਾਰਤ ਬੰਦ ਵੀ ਉਹਦਾ ਵੀ ਲੋਕਾਂ ਨੇ ਸੱਦਾ ਦਿੱਤਾ ਤੇ ਉਹਦਾ ਪਰਿਣਾਮ ਹੈ। ਸੋ ਮੈਨੂੰ ਲੱਗਦਾ ਹੈ ਕਿ ਇਸ ਕਿਸਮ ਦੀਆਂ ਜਨਮ ਕੀਤਾ ਜਾ ਰਿਹਾ। ਸੋ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਇਹਦਾ ਡਟ ਕੇ ਵਿਰੋਧ ਕਰ ਰਹੇ ਆ, ਭਵਿੱਖ 'ਚ ਵਿਰੋਧ ਹੋਊਗਾ। ਇਹ ਦੇਸ਼ ਅੱਗੇ ਵਧੇ, ਸਾਡਾ ਪੰਜਾਬ ਅੱਗੇ ਵਧੇ, ਇਹਦੇ ਲਈ ਇੱਕ ਸਵਸਥ ਸਮਾਜ ਨੂੰ ਇੱਕ ਮੈਂ ਸਮਝਦਾ ਕਿ ਉਹ ਸਭ ਲਈ ਬਰਾਬਰ ਦੇ ਮੌਕੇ ਜਿਹੜੇ ਸੰਵਿਧਾਨ 'ਚ ਬਣੇ ਆ ਉਹ ਮਿਲਣੇ ਚਾਹੀਦੇ ਆ। ਔਰ ਬੀਜੇਪੀ ਦੀ ਕੇਂਦਰ ਸਰਕਾਰ ਦਾ ਇਹ ਜਿਹੜਾ ਹੱਲਾ ਆ, ਅਸੀਂ ਉਹਦੀ ਨਿੰਦਿਆ ਵੀ ਕਰਦੇ ਆ, ਵਿਰੋਧ ਵੀ ਕਰਦੇ ਆ। ਤੇ ਪੰਜਾਬ ਔਰ ਦੇਸ਼ ਦੇ ਲੋਕਾਂ ਨੂੰ ਜਿਵੇਂ ਚੀਮਾ ਸਾਹਿਬ ਨੇ ਕਿਹਾ ਕਿ ਬੀਜੇਪੀ ਦੀ ਆਰਐਸਐਸ ਦੀ ਵਿਚਾਰਧਾਰਾ ਨੂੰ ਸਮਝਣਾ ਚਾਹੀਦਾ। ਇਸ ਦੇਸ਼ ਦੇ ਜਿਹੜੇ ਦਲਿਤ ਨੇ, ਇਸ ਦੇਸ਼ ਦੇ ਜਿਹੜਾ ਘੱਟ ਗਿਣਤੀ ਲੋਕ ਨੇ, ਇਸ ਦੇਸ਼ ਦੇ ਜਿਹੜੇ ਸ਼ਡਿਊਲ ਟ੍ਰਾਈਬ ਨੇ ਔਰ ਜਿਹੜੇ ਸਾਡੇ ਮਤਲਬ ਪਛੜੀਆਂ ਸ਼੍ਰੇਣੀਆਂ ਨੇ, ਸਹਿਜ ਸਹਿਜ ਉਹਨਾਂ ਦੇ ਅੰਦਰ ਇਹ ਗੱਲ ਉਹਨਾਂ ਦੇ ਸਾਹਮਣੇ ਜਾ ਰਹੀ ਹੈ ਕਿ ਦੇਸ਼ ਦੇ ਅੰਦਰ ਜਿਹੜੀ ਹਕੂਮਤ ਹੈ, ਇਹ ਹਕੂਮਤ ਸਾਡੇ ਖਿਲਾਫ ਕੰਮ ਕਰ ਰਹੀ ਹੈ। ਸੋ ਲੋਕਾਂ ਦੀ ਚੇਤਨਤਾ ਦਾ ਹੀ ਮੈਂ ਸਮਝਦਾ ਪਰਿਣਾਮ ਹੈ ਕਿ ਅੱਜ ਕੇਂਦਰ ਦੀ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪਿਆ। ਉਹ ਇਹ ਦੇਸ਼ ਔਰ ਪੰਜਾਬ ਦੇ ਲੋਕਾਂ ਦੀ ਜਿੱਤ।
ਪਵਨ ਕੁਮਾਰ ਟੀਨੂ ਜੀ।
ਜੋ ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਸਰਦਾਰ
ਸਰ, ਆਵਾਜ਼ ਨਹੀਂ ਆ ਰਹੀ, ਸ਼ਿਫਟ ਕਰ ਲਓ ਥੋੜਾ।
ਮਾਈਕ ਨੇੜੇ ਆ, ਸੀਟ ਚੇਂਜ ਕਰ ਲਓ,
ਸੀਟ ਚੇਂਜ ਕਰ ਲਓ ਚਾਹੇ।
ਇੱਧਰ ਆ ਜਾਓ।
ਠੀਕ ਹੈ ਸਰ।
ਸਰ, ਸਾਰੇ ਮਾਈਕ ਨੇ, ਸੀਟ ਚੇਂਜ ਕਰੋ, ਸੀਟ ਚੇਂਜ ਕਰ ਲਓ, ਸਾਰੇ ਮਾਈਕ
ਠੀਕ ਹੈ ਸਰ, ਆ
ਆ ਜਾਏਗੀ, ਆ ਜਾਏਗੀ, ਬੋਲੋ ਜੀ।
ਜੀ ਆ ਗਈ, ਆ ਗਈ।
ਜਿਹੜਾ ਮੁੱਦਾ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਨੇ, ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਨੇ, ਸ਼੍ਰੀ ਲਾਲ ਚੰਦ ਕਟਾਰੂਚੱਕ ਸਾਹਿਬ ਨੇ ਉਠਾਇਆ, ਲੇਟਰਲ ਐਂਟਰੀ ਦਾ, ਰਿਜ਼ਰਵੇਸ਼ਨ ਨੂੰ ਖਤਮ ਕਰਨ ਦਾ, ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ। ਦੇਸ਼ ਦਾ ਸੰਵਿਧਾਨ ਸਾਰੇ ਨਾਗਰਿਕਾਂ ਨੂੰ ਬਰਾਬਰ ਦੇ ਅਖਤਿਆਰ, ਬਰਾਬਰ ਦੇ ਮੌਕੇ, ਬਰਾਬਰ ਦੇ ਅਧਿਕਾਰ ਦਿੰਦਾ। ਜਿਵੇਂ ਇੱਕ ਪਰਿਵਾਰ ਵਿੱਚ ਸਾਰੇ ਮੈਂਬਰਾਂ ਨੂੰ ਬਰਾਬਰ ਦਾ ਹੱਕ ਹੁੰਦਾ ਹੈ, ਹਿੱਸਾ ਹੁੰਦਾ ਹੈ, ਉਸੇ ਤਰ੍ਹਾਂ ਹੀ ਦੇਸ਼ ਵਿੱਚ ਸਾਰੇ ਵਰਗਾਂ ਨੂੰ, ਸਾਰੀਆਂ ਬਰਾਦਰੀਆਂ ਨੂੰ ਇਹਦੇ ਕੁਦਰਤੀ ਸਾਧਨਾਂ 'ਚ ਉਹਦਾ ਹਿੱਸਾ ਹੁੰਦਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਸੰਵਿਧਾਨ ਬਣਦਾ ਤੇ ਭੂਮੀਹੀਣ, ਸਾਧਨਹੀਣ ਸਮਾਜ ਨੂੰ ਨੌਕਰੀਆਂ ਦੇ ਰਾਹੀਂ ਬਰਾਬਰ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਸੰਵਿਧਾਨ ਤੇ ਨੌਕਰੀਆਂ ਦੇ ਕੇ ਉਹਨਾਂ ਨੂੰ ਪੈਰਾਂ ਤੇ ਖੜੇ ਕਰਨ ਦੀ ਇੱਕ ਕੋਸ਼ਿਸ਼ ਕੀਤੀ। ਪਰ ਆਪਾਂ ਇਹ ਵੇਖਦੇ ਹਾਂ ਪਿਛਲੇ 78 ਸਾਲਾਂ ਤੋਂ ਉਹ ਬਣਦੀਆਂ ਨੌਕਰੀਆਂ ਵੀ, ਚਾਹੇ ਉਹ ਕਲਾਸ 4 ਹੋਣ, ਕਲਾਸ 3 ਹੋਣ, 2 ਹੋਣ, 1 ਹੋਣ, ਉਹ ਵੀ ਪੂਰੀਆਂ ਨੌਕਰੀਆਂ ਦਿੱਤੀਆਂ ਨਹੀਂ ਗਈਆਂ ਅੱਜ ਤੱਕ ਦੇਸ਼ ਦੇ ਵਿੱਚ। ਉਹਦੇ ਵਿੱਚ ਵੀ ਅਲੱਗ-ਅਲੱਗ ਤਰੀਕੇ ਅਪਣਾ ਕੇ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼, ਸਾਜ਼ਿਸ਼ ਚੱਲਦੀ ਰਹੀ ਹੈ, ਸੂਬਿਆਂ ਪੱਧਰ ਤੇ ਵੀ ਚੱਲਦੀ ਰਹੀ। ਬੀਜੇਪੀ, ਆਰਐਸਐਸ ਸ਼ੁਰੂ ਤੋਂ ਇਸ ਦੇਸ਼ ਵਿੱਚ ਪਿੱਛੇ ਰਹਿ ਗਏ ਸਮਾਜਿਕ ਤੌਰ ਤੇ ਲਤਾੜੇ ਹੋਏ ਲੋਕ, ਆਰਥਿਕ ਤੌਰ ਤੇ ਲਤਾੜੇ ਹੋਏ ਲੋਕ, ਉਹਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ। ਇਸ ਕਰਕੇ ਉਹ ਪਿਛਲੇ ਲੰਬੇ ਸਮੇਂ ਤੋਂ ਇਹਦੇ ਉੱਤੇ ਕੰਮ ਕਰ ਰਹੇ ਸੀ। ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੋਏਗੀ, ਉੱਥੇ ਕਲਾਸ 4, ਕਲਾਸ 3 ਦੇ ਉੱਤੇ ਆਊਟਸੋਰਸਿੰਗ, ਪਲੇਸਮੈਂਟ ਦੇ ਅਲੱਗ-ਅਲੱਗ ਤਰੀਕੇ ਕੱਢ ਕੇ ਦਲਿਤ ਭਾਈਚਾਰੇ ਨੂੰ, ਐਸਸੀ ਐਸਟੀ ਭਾਈਚਾਰੇ ਨੂੰ ਨੌਕਰੀਆਂ ਤੋਂ ਦੂਰ ਰੱਖਿਆ ਜਾਂਦਾ। ਹੁਣ ਤਾਂ ਹੱਦ ਹੋ ਗਈ ਕਿ ਆਈਏਐਸ, ਆਈਪੀਐਸ ਦੇ ਉੱਚੇ ਅਹੁਦਿਆਂ ਤੇ ਵੀ ਬੈਕਡੋਰ ਐਂਟਰੀ ਸਟਾਰਟ ਕਰ ਦਿੱਤੀ ਗਈ, ਜਿਹੜੀ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਿਕ ਹੈ, ਨਜਾਇਜ਼ ਹੈ।
ਔਰ ਐਸੇ ਵੱਡੇ ਵੱਡੇ ਕਾਰਪੋਰੇਟ ਹਾਊਸਾਂ ਚੋਂ, ਪਤਾ ਨਹੀਂ ਸ਼ਾਇਦ ਕਾਰਪੋਰੇਟ ਦੇ ਕਹਿਣ ਤੇ ਵੀ, ਉਹਨਾਂ ਦੇ ਬੰਦੇ ਦੇਸ਼ ਦੀ ਸਰਕਾਰ ਵਿੱਚ ਬਿਠਾਉਣ ਦਾ ਕੰਮ ਬੀਜੇਪੀ ਨੇ ਸ਼ੁਰੂ ਕਰ ਲਿਆ, ਜਿਨ੍ਹਾਂ ਦੀ ਕੋਈ ਵਿਸ਼ਵਸਨੀਯਤਾ ਨਹੀਂ, ਜਿਨ੍ਹਾਂ ਦਾ ਕੋਈ ਇਮਤਿਹਾਨ ਨਹੀਂ, ਕੋਈ ਇੰਟਰਵਿਊ ਨਹੀਂ, ਕੋਈ ਸਕਰੀਨਿੰਗ ਨਹੀਂ, ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਚੈੱਕ, ਕੋਈ ਵੈਰੀਫਿਕੇਸ਼ਨ ਨਹੀਂ, ਔਰ ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਉਣ ਦਾ ਕੰਮ ਬੀਜੇਪੀ ਸ਼ੁਰੂ ਕਰ ਗਈ। ਆ ਹੁਣ ਜੋ ਉਹਨਾਂ ਨੇ ਕੱਲ ਜਿਹੜਾ ਵਾਪਸੀ ਲਈ ਹੈ, ਐਲਾਨ ਕੀਤਾ, ਇਹ ਸਿਰਫ ਵੋਟਾਂ ਤੋਂ, ਚਾਰ ਸੂਬਿਆਂ ਦੇ ਇਲੈਕਸ਼ਨ ਤੋਂ ਡਰ ਕੇ। ਉੱਤਰ ਪ੍ਰਦੇਸ਼ 'ਚ ਕੀ ਹੋਇਆ? ਉੱਥੇ ਬੀਜੇਪੀ ਦੀ ਸਰਕਾਰ ਹੈ। ਉੱਤਰ ਪ੍ਰਦੇਸ਼ 'ਚ 69,000 ਨੌਕਰੀ ਬਿਨਾਂ ਰਿਜ਼ਰਵੇਸ਼ਨ ਪਾਲਿਸੀ ਦੇ ਦੇ ਦਿੱਤੀ ਗਈ। OBC ਦਾ ਕੋਟਾ ਵੀ ਮਾਰ ਦਿੱਤਾ, ਐਸਸੀ ਦਾ ਵੀ, ਐਸਟੀ ਦਾ ਵੀ ਮਾਰਤਾ। ਸਿਰਫ ਉੱਥੇ ਆਪਣੇ ਬੀਜੇਪੀ ਦੇ ਸੰਘੀਆਂ ਨੂੰ, ਆਰਐਸਐਸ ਦੇ ਸੰਘੀਆਂ ਨੂੰ ਭਰਤੀ ਕਰਨ ਲਈ ਸਾਰੀ ਰਿਜ਼ਰਵੇਸ਼ਨ ਪਾਲਿਸੀ ਨੂੰ ਸਕ੍ਰੈਪ ਕਰ ਦਿੱਤਾ। ਉਹ ਤਾਂ ਮਾਨਯੋਗ ਹਾਈ ਕੋਰਟ ਨੇ ਉਹਨੂੰ ਰੱਦ ਕੀਤਾ, ਸਾਰੀ ਰਿਕਰੂਟਮੈਂਟ। ਸੋ ਇਹੋ ਜਿਹੇ ਕਾਰਨਾਮੇ ਬੀਜੇਪੀ ਸਾਰੇ ਸੂਬਿਆਂ 'ਚ, ਪੂਰੇ ਦੇਸ਼ ਵਿੱਚ ਕਰ ਰਹੀ ਹੈ। ਆਮ ਆਦਮੀ ਪਾਰਟੀ ਇਹਦਾ ਪੂਰਾ ਪਰਦਾਫਾਸ਼ ਕਰੇਗੀ, ਇਹਦਾ ਵਿਰੋਧ ਕਰੇਗੀ। ਇਹ ਸਮਾਜ ਵਿੱਚ ਪਿੱਛੇ ਰਹਿ ਗਏ ਲੋਕਾਂ ਦੇ ਹਮੇਸ਼ਾ ਨਾਲ ਖੜੀ ਹੋਏਗੀ। ਅੱਜ ਇਸ ਕਰਕੇ ਅੱਜ ਚੀਮਾ ਸਾਹਿਬ ਦੀ ਪ੍ਰੈਸ ਕਾਨਫਰੰਸ ਕੀਤੀ। Thank you.